ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ।
ਦੂਜਾ ਸੂਆ।
15 ਦਿਨਾਂ ਦੀ ਸੂਈ ਹੋਊ।
15 ਦਿਨਾਂ ਦੀ।
ਹਾਂ।
ਇਹ ਕੱਟਾ ਮਗਰ 15 ਦਿਨਾਂ ਦਾ।
ਉੱਠੇ।
8 ਕਿਲੋ ਦੀ ਗਾਰੰਟੀ ਆਨਲਾਈਨ, ਜਿਹੜਾ ਭਰਾ ਕੋਈ ਖਰੀਦਦਾਰੀ ਕਰਦਾ, ਇੱਥੇ ਆ ਕੇ ਚੋਂਦੇ ਹੋ ਤੁਸੀਂ ਤੇ 9 ਲੀਟਰ।
ਆ ਜਾ ਆ ਜਾ ਆ ਜਾ ਵੇ।
ਵਜਨ ਵਜੂਦ ਬਹੁਤ ਆ ਮੈਂ ਦਾ ਹਨਾ।
ਬਹੁਤ ਜ਼ਿਆਦਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਵਪਾਰ ਦਾ ਕੰਮ ਆ ਵੀਰ ਦਾ ਤੇ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਵਿੱਚ ਤਿੰਨ ਮੱਝਾਂ ਤੁਹਾਨੂੰ ਦਿਖਾ ਦਿਆਂਗੇ। ਸੂਏ ਸਵਾਏ ਪਸ਼ੂ ਆ, ਦੋ ਬਿਲਕੁਲ ਜਿਹੜੀਆਂ ਮੱਝਾਂ ਤਾਜ਼ੀਆਂ ਸੂਈਆਂ ਨੇ, ਸੱਜਰ ਹੀ ਆ। ਇੱਕ ਤਕਰੀਬਨ ਕੋਈ 8 ਮਹੀਨਿਆਂ ਦੀ ਗੱਭਣ ਆ ਤੇ ਚੈੱਕ ਪਾਸ ਹੋ ਜੂਗੀ, ਥਣ ਪਾਸ ਜਿਹੜੀ ਕਰਾ ਦੂਗੀ ਕੋਈ 2 ਕਿਲੋ ਦੁੱਧ ਉਹਦੇ ਥੱਲੇ ਵੀ ਹਾਜ਼ਰ ਆ। ਇਧਰ ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ ਜਰਸੀ ਬਰੀਡ ਦੇ ਵਿੱਚ, ਚਾਹੇ ਕੋਈ ਵੀਰ ਤੋਕੜ ਬਗੈਰ ਬੱਚਿਓਂ ਆ, ਬਾਕੀ ਆਪਦੀ ਸਮਝ ਵੇਖ ਲਿਆ ਜੇ, ਠੀਕ ਹੈ ਜੀ। ਹੁਣ ਇਸ ਵਕਤ ਕਿੰਨਾ ਇਹਦੇ ਥੱਲੇ ਦੁੱਧ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਤਰੀਕ ਕਿਸਾਨ ਵੀਰੋ 8 ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਸਭ ਤੋਂ ਪਹਿਲਾਂ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਆ?
ਠੀਕ ਠੀਕ ਹੈ, ਬੜੀ ਕਿਰਪਾ ਮਾਲਕ ਦੀ।
ਹਾਂ, ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਕੁਲਦੀਪ ਵੀਰ, ਉਦੋਂ ਵੀ ਆਪਾਂ ਪਾਏ ਸੀਗੇ ਐਨੀਮਲ ਟੋਟਲ 4 ਤੋਂ 5 ਕਿਨਾ ਉਦੋਂ ਵੀ ਦਿਖਾਏ ਸੀਗੇ, ਠੀਕ ਆ।
ਹਾਂਜੀ ਹਾਂਜੀ, ਉਹ ਹੋ ਗਏ ਸੇਲ। ਹਾਂਜੀ।
ਅੱਜ ਤਿੰਨ ਮੱਝਾਂ ਆਪਣੇ ਕੋਲ ਵੀਰ, ਇੱਕ ਤਾਂ ਇੱਧਰ ਤਕਰੀਬਨ ਜਿਹੜੀ ਇਧਰਲੇ ਪਾਸੇ ਆ ਐਂਡ ਦੇ ਵਿੱਚ, ਇਹ 8 ਮਹੀਨਿਆਂ ਦੀ ਗੱਭਣ ਹੈ।
ਇਹ 8 ਮਹੀਨੇ ਦੀ ਗੱਭਣ, ਤੋਕੜ ਕੇ ਬੜਾ, ਇਹ 1.5 2 ਕਿਲੋ ਦੁੱਧ ਹੋਊਗਾ।
ਲਓ ਜੀ, ਬਾਕੀ ਗੱਭਣ ਆ, ਤੋਕੜ ਵੀ ਮੰਨ ਸਕਦੇ ਕਿਉਂਕਿ 2 ਕਿਲੋ ਦੁੱਧ ਵੀ ਵੀਰ ਦੱਸ ਰਿਹਾ, ਥਣ ਪਾਸ ਕਰਾ ਦੂਗੀ, ਠੀਕ ਆ ਜੀ।
ਹਾਂ ਹਾਂ,
ਵੱਡੇ ਕੱਦ ਬੁੱਤ ਦੇ ਵਿੱਚ ਆ, ਵੱਡੇ ਢਾਂਚੇ ਦੇ ਵਿੱਚ ਆ। ਬਾਕੀ ਸੱਜਰ ਸੁੱਜਰ ਦਾ ਦੁੱਧ ਚੰਗਾ ਰਿਹਾ ਹੋਊਗਾ ਹਨਾ।
ਅੱਛਾ, 15 ਸੂਈ ਆ, ਗਾਰੰਟੀ ਫੁੱਲ ਆ।
ਆ ਵੱਡੀ ਮੱਝ ਆ ਹਨਾ। ਲਓ ਵੀ ਠੀਕ ਆ ਜੀ।
ਰਾਣੀ
ਬਾਕੀ ਆਈ ਖਲੋਤੀ ਹੈ ਨੇੜੇ, 8 ਮਹੀਨਿਆਂ ਦੀ ਗੱਭਣ ਆ ਤੇ ਸਮਾਂ ਦੋਸਤੋ ਅੱਗੇ ਕੁਝ ਵੀ ਨਹੀਂ ਰਹਿ ਗਿਆ, ਠੀਕ ਆ। ਬਾਕੀ ਮੱਝ ਵੱਡੀ ਆ, ਚੌੜੇ ਪੱਲੇ ਦੀ ਆ। ਇਹ ਐਂਡ ਦੇ ਵਿੱਚ ਆਪਾਂ ਬੇਸ਼ੱਕ ਤੁਹਾਨੂੰ ਦਿਖਾ ਦਿਆਂਗੇ ਬੜੇ ਜਾਇਜ਼ ਰੇਟ ਦੇ ਵਿੱਚ ਆ। ਸ਼ੁਰੂਆਤ ਕੁਲਦੀਪ ਸਿੰਘ ਕਿਹੜੇ ਪਾਸੋਂ ਕਰਦੇ ਆ?
ਇਹ ਤੋਂ ਜਰਸੀ ਤੇ ਕਰ ਲਈਏ।
ਲਓ ਜੀ, ਇਧਰਲੇ ਪਾਸੋਂ ਦਿਖਾ ਦਿੰਦੇ ਆ ਜਰਸੀ ਬਰੀਡ ਦੇ ਵਿੱਚ ਇਹ ਵੈੜ। ਸੂਬਿਆਂ ਦੇ ਵਿੱਚ ਕਿਵੇਂ ਆ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਦੁੱਧ ਕੁਲਦੀਪ ਇਸ ਵਕਤ
ਦੁੱਧ ਤੇ 8 ਕਿਲੋ ਹੋਊਗਾ ਨਾ, 7 ਦੀ ਗਾਰੰਟੀ ਦਿਆਂਗੇ।
7 ਕਿਲੋ ਦੀ ਗਰੰਟੀ ਆ।
ਹਾਂ,
ਲਓ ਵੀ ਦੁੱਧ ਵੀਰ ਦਾ ਵੀ 8 ਕਿਲੋ ਹੋਵੇ ਨਾ ਹੋਵੇ ਤੇ 7 ਕਿਲੋ ਦੀ ਗਰੰਟੀ ਤਸੱਲੀ ਆ,
ਢਾਈਆਂ ਤਿੰਨਾਂ ਮਹੀਨੇ ਸੂਈ ਹੋਊਗੀ ਤੇ ਗਾੜੀ ਮਹੀਨੇ ਦਾ ਟੀਕਾ ਵੀ ਭਰਿਆ, ਉਹ ਗਾੜੀ ਆਪਦੇ ਕਰਮਾਂ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਗਾਂ ਮਹੀਨੇ ਦੀ ਬਣੀ ਸੌਰੀ ਆ, ਠੀਕ ਆ।
ਹਾਂਜੀ,
ਤੇ ਸੂਬਿਆਂ ਦੇ ਵਿੱਚ ਕੋਈ ਦੂਜਾ ਮੰਨ ਕੇ ਕੋਈ ਤੀਜਾ ਮੰਨ ਕੇ ਆਪਣੀ ਸਮਝ ਵੇਖ ਲਿਆ ਜੀ। ਬੂਥੀ ਬਾਥੀ ਇੱਕ ਵਾਰੀ ਤਸੱਲੀ ਨਾਲ ਦਿਖਾ ਦਿਓ। ਛੋਟੀ ਜੀ ਫੇਸ ਕੁਆਲਿਟੀ ਆ, ਕੰਨ ਛੋਟਾ, ਰੈੱਡ ਕਲਰ ਦੇ ਵਿੱਚ ਆ। ਤੇ ਚਵਾਈ ਜਿਹੜੇ ਚਾਰੇ ਥਣ ਬਿਲਕੁਲ ਇੱਕ ਸਾਰ ਆ, ਕੋਈ ਥਣਾਂ ਦੀ ਵਾਲ ਘੱਟ ਨਹੀਂ ਹਨਾ, ਭੂਰ ਛਿੱਟੇ ਤੋਂ ਬਚਾ।
ਓਕੇ ਓਕੇ ਹੋਣੀ ਨਾ, ਓਕੇ। ਹਾਂ
ਲੈ ਵੀ ਖੋਲ ਕੇ ਇੱਕ ਵਾਰੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਹਜੇ ਚਵਾਈ ਬਾਕੀ ਨਾ, ਚਵਾਈ ਹੋਣੀ, ਠੀਕ ਆ।
ਹਾਂ ਹਾਂ ਹਾਂ, ਦਵਾਈ ਹੋਣ ਵਾਲੀ ਆ।
ਆਹ ਦੇਖੋ,
ਨਹੀਂ ਸੀ ਲੱਗਦਾ ਇਹ ਹੋ ਜਾਂਦਾ।
ਹਾਂ ਠੀਕ ਹੈ। ਲਓ ਵੀ 7 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਠੀਕ ਆ ਜੀ। ਸੋ 7 ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ ਆ। ਕੋਈ ਵੀ ਭਰਾ ਆਪਦੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਕੋਈ ਸਾਈ ਬੇਨਾ ਪੱਕਾ ਮੇਰਾ ਵੀਰ ਕਰਕੇ ਆਵੇ। ਕਈ ਵਾਰ ਮਾਲ ਵਿਕ ਜਾਂਦਾ, ਕਈ ਵਾਰ ਵੀਰ ਡਾਇਰੈਕਟ ਆ ਜਾਂਦੇ ਆ ਤੇ ਪਸ਼ੂ ਅੱਡੇ ਤੋਂ ਵਿਕ ਬੁੱਕ ਜਾਂਦਾ, ਠੀਕ ਆ। ਜਿਸ ਕਰਕੇ ਸਾਈ ਬਿਆਨਾ ਕਰਕੇ ਫੇਰ ਮੇਰਾ ਭਰਾ ਘਰੋਂ ਤੁਰਿਆ ਕਰੋ, ਨਾ ਇਹ ਖਰਾਬ ਹੋਣ ਤੇ ਨਾ ਹੀ ਅੱਗੋਂ ਭਰਾ ਕੋਈ ਖਰੀਦਣ ਵਾਲਾ ਖਰਾਬ ਹੋਵੇ, ਠੀਕ ਆ। ਸੋ 7 ਕਿਲੋ ਦੀ ਦੋਸਤੋ ਤਸੱਲੀ ਰਹੂਗੀ, ਚਾਹੇ ਕੋਈ ਸੱਜਣ ਇੱਥੇ ਆਣ ਕੇ ਚੋ ਕੇ ਤਸੱਲੀ ਕਰਨਾ ਚਾਹੁੰਦਾ, ਚਾਹੇ ਕੋਈ ਵੀਰਾਂ ਦਾ ਮੰਗਾਉਣਾ ਚਾਹੁੰਦਾ, ਠੀਕ ਆ ਜੀ। ਆਪਾਂ ਹਮੇਸ਼ਾ ਕਹਿੰਦੇ ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਤਸੱਲੀ ਇੱਥੇ ਆਣ ਕੇ ਕਰੋ, ਠੀਕ ਆ।
ਬਾਕੀ ਤਾਂ
ਕੋਈ ਇਧਰਲੇ ਪਾਸੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ। ਸੋ ਚਾਰੇ ਥਾਂ ਜਿਹੜੇ ਤੁਹਾਨੂੰ ਪਾਸ ਕਰਾ ਦਿੰਦੇ ਆ, ਭੂਰ ਛਿੱਟਾ ਹੋਇਆ ਦੇ ਵਿੱਚ ਦੱਸਣਯੋਗ ਆ। ਠੀਕ ਆ ਜੀ, ਠੀਕ ਆ। ਲੈ ਵੀ ਕੁਲਦੀਪ, ਕੀ ਡਿਮਾਂਡ ਕੀ ਮੁੱਲ ਰਹੂਗਾ ਵੀਰ?
ਮੁੱਲ ਤੇ ਸੰਧੂ 25,000 ਰੁਪਇਆ।
ਹਾਂ।
ਹਾਂ ਨਾ 23,000 ਦੀ ਦਿਆਂਗੇ।
ਅੱਛਾ ਜੀ।
ਹਾਂਜੀ।
ਲਓ ਵੀ 25,000 ਤੇ 23,000 ਦੀ। ਯੈਸ ਨੋ?
ਹਾਂਜੀ, 23,000 ਦੀ। ਹਾਂਜੀ।
Kuldeep, yes no?
ਹਾਂਜੀ, ਜੈਸ ਨੂੰ 500 ਛੱਡ ਦਾਂਗੇ ਹੋਰ, 22,500 ਦੀ।
23 22,500 ਦੀ।
ਹਾਂ ਨਾ ਜੀ।
ਲਓ ਵੀ 22,500 ਦੀ ਇਹ ਵੈੜ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ।
ਹਾਂਜੀ, ਸਾਡੇ।
ਸੋ ਕਰ ਲਿਓ ਸੰਪਰਕ ਸੈਕਿੰਡ ਨੰਬਰ ਤੇ। ਇੱਧਰ ਮੱਝ ਆਪਣੇ ਕੋਲ ਖੜੀ ਆ, ਇਹਦਾ ਕੀ ਵੇਰਵਾ?
ਇਹ ਤਾਜੀ ਸੂਈ ਹੈ।
ਤਾਜੀ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹ ਤੀਜਾ ਚੌਥਾ ਦਿਨ ਅੱਜ ਸੂਈ ਨੂੰ।
ਇਹ ਮਗਰ ਕੱਟੀ।
ਇਹ ਕੱਟੀ ਆਵੇ ਨਾੜੂ ਨਾਲ ਹੀ ਆ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਮਗਰ ਕੱਟੀ ਆ, ਫੀਮੇਲ ਕਾਫ ਆ, ਠੀਕ ਆ ਜੀ।
ਹਾਂ,
ਤੇ ਅੱਜ ਤੀਜਾ ਚੌਥਾ ਦਿਨ ਆ ਤੇ ਬੋਲਾ ਕਿੰਨਾ ਕਿਤੇ ਥੱਲੇ?
8 ਕਿਲੋ ਬੋਲਾ ਹੋਊ।
8 ਕਿਲੋ। ਲਓ ਜੀ, ਸਟਾਰਟਿੰਗ 8 ਕਿਲੋ ਬੋਲੇ ਤੋਂ ਕੀਤੀ ਆ, ਠੀਕ ਆ।
ਹਾਂ, ਥੱਲੇ ਹੋਵੇ। ਹਾਂ,
ਬਾਕੀ ਬੈਕ ਸਾਈਡ ਤੋਂ ਮੇਰਾ ਭਰਾ ਤੁਸੀਂ ਵੇਖੋ, ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਅਡਰ ਕੁਆਲਿਟੀ ਚੰਗੀ ਆ, ਠੀਕ ਆ ਜੀ, ਸਾਫ ਸੁਥਰਾ ਲੇਵਾ।
ਆਓ
ਤੇ ਕੁਲਦੀਪ, ਚਵਾਈ ਤੁਸੀਂ ਦੱਸ ਰਹੇ ਸੀ ਵੀ ਜਿਹੜਾ ਬਹਿਣੀ ਵਾਲਾ ਮਗਰਲਾ।
ਚਵਾਈ ਆ ਬਹਿਣੀ ਵਾਲਾ ਥਣ ਮਗਰਲਾ ਇਹਦਾ, ਉਹ ਚ ਮਾੜੀ ਜੀ ਗੰਢ ਜੀ ਆ ਥੋੜੀ ਜੀ।
ਹਾਂਜੀ। ਅੱਛਾ ਜੀ, ਮਤਲਬ ਚਵਾਈ ਦੇ ਵਿੱਚ ਕੋਈ ਫਰਕ ਨਹੀਂ।
ਹਾਂ, ਜੇ ਥੋੜਾ ਜਿਹਾ ਉੱਤੋਂ ਫੜ ਲਈ ਫਿਰ ਤੇ ਪੋਲਾ ਹੀ ਤੁਰਿਆ ਆਉਂਦਾ, ਥੱਲਿਓਂ ਵੀ ਤਾਂ ਤੇ ਠੀਕ ਆ, ਪਰ ਦੂਜਿਆਂ ਨਾਲ ਦੀ ਨਹੀਂ ਚਵਾਈ, ਥੋੜੀ ਜਿਹੀ ਫਰਕ ਆ।
ਅੱਛਾ ਜੀ, ਧਾਰ ਮੋਟੀ ਹੈ ਕਿ ਬਰੀਕ ਆ?
ਹਾਂ, ਥੋੜਾ ਜਿਹਾ। ਨਹੀਂ, ਧਾਰ ਮੋਟੀ ਆ।
ਧਾਰ ਮੋਟੀ ਆ।
ਹਾਂ, ਧਾਰ ਮੋਟੀ ਆ।
ਬਾਕੀ ਮਾੜਾ ਮਾੜਾ ਜਿਵੇਂ ਕੋਈ ਵਿੱਚ ਚੀਜ਼ ਰੜਕਦੀ ਰਹਿੰਦੀ, ਹੱਥ ਜੇ ਉੱਤੋਂ ਭਰ ਲਈਏ ਫਿਰ ਚਵਾਈ ਚੰਗੀ ਆ।
ਹਾਂ, ਰੜਕਦੀ ਰਹਿੰਦੀ। ਹਾਂ, ਫੇਰ ਚਵਾਈ ਵਧੀਆ ਵਾ।
ਠੀਕ ਆ ਜੀ।
ਹਾਂਜੀ, ਪਹਿਲਾਂ ਮੈਂ ਪਹਿਲਾਂ ਦੱਸਤਾ ਨਾ, ਅਗਲੇ ਨੂੰ ਵੀਰ ਭਰਾ ਮੁੜ ਕੇ ਆਣ ਕੇ ਆਖ ਦਿੰਦੇ ਸਾਨੂੰ ਦੱਸਿਆ ਨਹੀਂ।
ਲਓ ਵੀ ਠੀਕ ਆ ਜੀ, ਜਿਵੇਂ ਕੋਈ ਮਾਸ ਕਹਿ ਲਓ ਉਸ ਤਰ੍ਹਾਂ ਦਾ ਥਣ ਦੇ ਵਿੱਚ। ਹਾਂ, ਬਾਕੀ ਕੋਈ ਗੰਢ ਗਿਲਟੀ ਕੋਈ ਨਾੜ ਨਹੀਂ ਹੈ ਨਾ।
ਨਹੀਂ, ਉਹ ਮਾੜੀ ਜਿਹੀ ਮਾਸ ਜਿਹਾ ਵਿੱਚ।
ਠੀਕ ਆ ਜੀ। ਲਓ ਵੀ ਉਹ ਜਿਹੜੀ ਗੱਲ
ਹਾਂ, ਬਾਕੀ ਦਵਾਈ ਦਿੱਤੀ ਜਾਵੇ ਫੇਰ ਹੋ ਜੂ ਸਹੀ।
ਬਿਲਕੁਲ ਉਹ ਜਿਹੜੀ ਇਹ ਤੁਹਾਨੂੰ ਆਪਾਂ ਵੇਰਵੇ ਦੇ ਵਿੱਚ ਹੀ ਗੱਲਬਾਤ ਦੱਸ ਦਿੱਤੀ ਹੈ, ਠੀਕ ਆ ਜੀ। ਇਹ ਮਗਰ ਕੱਟੀ ਆ, ਸੂਬਿਆਂ ਦੇ ਵਿੱਚ ਤੀਜਾ ਕੋਈ ਚੌਥਾ ਕੋਈ ਤੀਜਾ, ਆਪਦੀ ਸਮਝ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ।
ਉਹ ਆਪਦੀ ਸਮਝ ਮੰਨਦੇ ਕੋਈ। ਦੁੱਧ 10 ਕਿਲੋ ਚਵਾਈ ਜਾਊਗੀ ਜਿੰਨੀ ਥੱਲੇ ਆ।
ਆਹ ਲਓ ਵੀ ਕਰੋ ਚੈੱਕ, ਠੀਕ ਆ। ਸੋ ਥਣ ਵੀ ਜਿਹੜਾ ਬਿਲਕੁਲ ਇੱਕ ਜਿਹੜਾ ਬਹਿਣੀ ਵਾਲਾ, ਠੀਕ ਆ ਜੀ, ਮਗਰਲਾ ਥੋੜਾ ਮੋਟਾਈ ਦੇ ਵਿੱਚ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਅੱਧਾ ਕੁ ਇੰਚ ਲੰਬਾਈ ਦੇ ਵਿੱਚ ਤੁਹਾਨੂੰ ਦਿਖਾਈ ਦਊਗਾ। ਸੋ ਕੋਈ ਵੀ ਭਰਾ ਇੱਕ ਜਾਇਜ਼ ਰੇਟ ਦੇ ਵਿੱਚ ਜਿਹੜੀ ਤੁਹਾਨੂੰ ਚੀਜ਼ ਮਿਲਦੀ ਪਈ ਹੈ, ਠੀਕ ਹੈ ਜੀ, ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ, ਚੋ ਲਿਆ ਜੇ, ਦੋ ਟਾਈਮ ਚੋਲੋ, ਕੋਈ ਸੱਜਣ ਕੋਈ ਇੱਕ ਟਾਈਮ ਚੋਲੋ, ਠੀਕ ਆ।
ਆ ਫੜ ਪੁੱਤ ਤੁਹਾਡਾ
ਆਹ ਦੇਖੋ,
ਭੂਰ ਛਿੱਟਾ ਕੋਈ ਨਹੀਂਗਾ, ਬਸ ਉਹ ਆ ਮਾੜਾ ਜਿਹਾ ਜਿਹੜਾ।
ਹਾਂ, ਬਾਕੀ ਆਪਾਂ ਬੱਚਾ ਬੁੱਚਾ ਲਾ ਕੇ ਤੁਹਾਨੂੰ ਐਂਡ ਦੇ ਵਿੱਚ ਚੁਆਈ ਕਰਕੇ ਦਿਖਾ ਦਿਆਂਗੇ, ਨਾਲ ਦੀ ਨਾਲ ਧਾਰਾਂ ਮਰਾ ਦਿਆਂਗੇ, ਠੀਕ ਹੈ ਜੀ।
ਹਾਂ, ਉਹ ਵਿਖਾ ਦਾਂਗੇ, ਧਾਰਾਂ ਮਰਾ ਦਾਂਗੇ।
ਉਹ ਭਰਾਵਾਂ ਨੂੰ ਸਾਰਾ ਬਿਲਕੁਲ ਪ੍ਰਤੱਖ ਜਿਹੜੀ ਚੀਜ਼ ਦੇਸੀ ਪੈਣੀ ਆ। ਸੋ ਮਗਰ ਕੱਟੀ ਹੈ, 3-4 ਦਿਨਾਂ ਦੀ ਸੂਈ, ਤੀਜਾ ਸੂਆ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਆਰਡਰ ਆਰਡਰ ਕੁਆਲਿਟੀ ਚੰਗੀ ਲੱਗੀ ਹੈ ਕਰਮਾਂ ਨੂੰ। ਬਾਕੀ ਜਿਹੜੀ ਵਿੱਚ ਮਾਈਨਰ ਜੀ ਵੀ ਕੋਈ ਮੁਸ਼ਕਲ ਆ ਜਾਂ ਕੋਈ ਗੱਲਬਾਤ ਆ, ਠੀਕ ਹੈ ਜੀ, ਚਲੋ ਦੱਸਣ ਯੋਗ ਆ, ਵਿੱਚ ਦੱਸ ਦਿੱਤੀ ਆ। ਉਹ ਤਰੀਕੇ ਨਾਲ ਮੇਰਾ ਭਰਾ ਤੁਸੀਂ ਚੰਗੀ ਤਰ੍ਹਾਂ ਤਸੱਲੀ ਨਾਲ ਦੇਖ ਲਿਆ ਜੇ। ਤੇ ਕੀ ਮੁੱਲ ਕਰਦੇ ਆ ਇਹਦਾ ਕੁਲਦੀਪ ਸਿੰਘ?
ਮੁੱਲ ਸਭ ਕਰਦੇ 70,000 ਰੁਪਇਆ, ਤੇ ਨਹੀਂ ਛੱਡ ਦਈਏ 67,000 ਦੇ ਦਾਂਗੇ।
ਆ 67,000 ਦੀ।
ਹਾਂ,
ਯੈਸ ਨੋ, ਹਾਂ ਨਾ?
ਜੈਸ ਨਾਲ 65,000 ਦੇ ਦਾਂਗੇ।
65,000 ਦੀ।
ਹਾਂਜੀ,
ਲਓ ਵੀ ਇਹ 65,000 ਦੀ ਅੱਜ ਯੈਸ ਨੋ ਮਿਲ ਜੂਗੀ। ਬਾਕੀ ਮੱਝ ਚੰਗੀ ਆ, ਉੱਤੋਂ ਢਾਂਚਾ ਢੂੰਚਾ ਚੰਗਾ ਕਰਮ ਵਾਲੀ ਦਾ, ਤੇ ਦੁੱਧ ਕਰਮ ਵਾਲੀ ਚਵਾਈ ਜਾਊਗੀ।
ਹਾਂ, ਦੁੱਧ ਚੰਗਾ ਚਵਾਈ ਜਾਊਗੀ, 10 ਕਿਲੋ ਦੁੱਧ ਚਵਾਈ ਜਾਊਗੀ, ਹੁਣ 8 ਕਿਲੋ ਬੋਲਾ ਹੈਗਾ।
9 10 10 ਲੀਟਰਾਂ ਦਾ ਕੁਛ ਨਹੀਂਗਾ।
ਹਾਂ
ਤੇ ਬਾਕੀ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਹੈ ਜੀ। ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਰਹੇ ਹਾਂ। ਇਸ ਤੋਂ ਬਾਅਦ ਅਗਲੇ ਪਾਸੇ ਆਪਣੇ ਕੋਲ ਕੁਲਦੀਪ ਜਿਹੜੀ ਤੀਜੇ ਨੰਬਰ ਤੇ ਆਹ ਮੱਝ ਆ ਗਈ ਵੀਰ,
ਹਾਂਜੀ ਸੰਧੂ, ਇਹ ਦੂਜਾ ਸੂਆ, 15 ਦਿਨਾਂ ਸੂਈ ਹੋਊ।
ਦੂਜਾ ਸੂਆ, 15 ਦਿਨਾਂ ਦੀ।
ਹਾਂ,
ਲਓ ਜੀ, 15 ਦਿਨਾਂ ਦੀ ਸੂਈ ਏ, ਦੂਜਾ ਸੂਆ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਤੇ ਇਹ 15 ਦਿਨਾਂ ਦੀ ਸੂਈ, ਮਗਰ ਕੱਟਾ ਇਹਦੇ, ਮਗਰ ਕੱਟਾ।
ਮਗਰ ਕਟਾ। ਹਾਂਜੀ, ਇਹਦੇ ਕੋਲ 9 ਕਿਲੋ ਦੁੱਧ ਆ।
ਇਸ ਵਕਤ ਇਹ ਕਿੰਨੇ ਕੁ ਦੁੱਧ ਤੇ ਆ? 9 ਕਿਲੋ।
ਹਾਂ,
ਲਓ ਜੀ, 9 ਕਿਲੋ ਧਾਰਾਂ ਇਹਦੇ ਥੱਲੇ ਹੁਣ ਇਸ ਵਕਤ ਹਾਜ਼ਰ ਆ।
ਜੇ ਕੋਈ ਆਨਲਾਈਨ ਮੰਗਾਊ ਤੇ 8 ਦੀ ਗਾਰੰਟੀ ਦਿਆਂਗੇ ਇਹਦੀ। ਹਾਂਜੀ, ਆਹ ਕੱਟਾ ਵਿਖਾ ਦਿਓ
ਠੀਕ ਆ। ਲਓ ਵੀ ਇੱਧਰ ਆਹ ਬੱਚਾ ਵਿਖਾ ਦਿੰਦੇ ਤੁਹਾਨੂੰ, ਇਹ ਕੱਟਾ ਮਗਰ 15 ਦਿਨਾਂ ਦਾ,
ਉੱਠੇ
8 ਕਿਲੋ ਦੀ ਗਾਰੰਟੀ ਆਨਲਾਈਨ। ਜਿਹੜਾ ਭਰਾ ਕੋਈ ਖਰੀਦਦਾਰੀ ਕਰਦਾ, ਇੱਥੇ ਆ ਕੇ ਚੋਂਦੇ ਹੋ ਤੁਸੀਂ ਤੇ 9 ਲੀਟਰ ਦੁੱਧ ਹੈਗਾ। ਇਹ ਮਗਰ ਕੱਟਾ 15 ਕੁ ਦਿਨਾਂ ਦਾ ਬੱਚਾ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ, ਸਿੰਗਲ ਹੱਡੀ ਆ ਉੱਤੋਂ। ਇਧਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਦੇਖ ਲਓ, ਠੀਕ ਆ। ਆਹ ਵੇਖੋ।
ਨੀਲੀ ਆਉਂਦੀ ਬਾਕੀ।
ਹਾਂ ਠੀਕ ਆ, ਓਕੇ।
ਆਹੋ ਹਾਂ,
ਕੁਲਦੀਪ ਖੋਲ ਕੇ ਮਾੜਾ ਕਰ ਦਈਏ ਪੇਸ਼।
ਬਾਕੀ ਜੋ ਤੈਨੂੰ ਬਾਅਦ ਨਵੇਂ ਨਵੇਂ ਥਾਂ ਆਉਂਦੀਆਂ ਉਦੋਂ ਥੋੜਾ ਫਰਕ ਪਾ ਜਾਂਦੀਆਂ ਦੁੱਧ ਦਾ।
ਆ ਧਾਰਾਂ ਧੂਰਾਂ ਬਰਾਬਰ ਹੈ, ਬਾਅਦ ਘੱਟ ਤੇ ਨਹੀਂ ਕੋਈ?
ਨਹੀਂ ਨਹੀਂ, ਚੋਣ ਓਕੇ ਹੋਊਗੀ, ਪੋਲੀ ਚੋਣ ਹੈ। ਸਿੰਗ ਵੀ ਖਾ ਦਿਓ, ਨਿੱਕੇ ਨਿੱਕੇ ਹੀ ਆ, ਇਹ ਭੋਡੀਆਂ ਵਾਲਾ ਹਿਸਾਬ ਆ।
ਆਹੋ, ਸਿੰਗ ਵੀ ਬਿਲਕੁਲ ਛੋਟੇ ਆ ਹਨਾ, ਕੋਈ ਕੈਪ ਕੂਪ ਜੇ ਲੱਥੇ, ਨਿੱਕਾ ਸਿੰਗ ਹੀ ਹੈ ਬਿਲਕੁਲ।
ਹਾਂ, ਪੁਰਾਣੀ ਹੱਥ ਅਮੀਰ।
ਦੁੱਧ ਇਹ ਵੀ ਸੇਵਾ ਸੁਵਾ ਕੀਤਾ 10 ਕਿਲੋ ਚਵਾਈ ਹੋਊਗੀ। ਹਾਂ।
ਠੀਕ ਆ। ਤੇ ਇਸ ਵਕਤ ਆਪਾਂ ਜਿਹੜਾ 9 ਕਿਲੋ ਤੇ 8 ਕਿਲੋ ਦੀ ਗਰੰਟੀ ਦੱਸਾਂਗੇ ਹੈ।
ਹਾਂ, 8 ਦੀ ਗਾਰੰਟੀ ਦਿਆਂਗੇ ਜੀ।
ਠੀਕ ਆ, ਕੀ ਮੁੱਲ ਕਰਦੇ ਇਹਦਾ?
ਉਹਦਾ ਕਰ 95, 92 ਦੇ ਦਈਏ।
95,000, 92 ਦੀ।
ਹਾਂ,
ਹੋਰ ਵੀ ਮਾਰ ਵੱਜਦੀ ਛਾਲ ਮਾਰਦੇ।
ਐਂਡੀ 90,000 ਦੀ।
90 ਦੀ।
ਹਾਂ,
ਲਓ ਵੀ ਇਹ 90,000 ਦੀ ਅੱਜ ਜਿਹੜੀ ਦੋਸਤੋ ਮੱਝ ਤੁਹਾਨੂੰ ਮਿਲ ਜੂਗੀ। ਬਾਕੀ ਟਾਈਮ ਤੁਹਾਨੂੰ ਦੱਸ ਦਿੱਤਾ ਸੂਈ ਸਵਾਈ ਦਾ। ਲੇਵੇ ਅਡਰ ਦੀ ਤੁਸੀਂ ਸ਼ੇਪ ਦੇਖ ਲਈ ਹੈ, ਠੀਕ ਹੈ ਜੀ। ਥਣ ਤੁਹਾਨੂੰ ਵੇਖ ਲਓ ਤਸੱਲੀ ਦੇ ਨਾਲ।
ਬਾਕੀ ਥਾਂ ਤੁਹਾਨੂੰ ਚੰਗਾ ਮੋਠਾ ਦਾ ਲੱਗਾ, ਚਵਾਈ ਇੱਕ ਨੰਬਰ ਹੋਊਗੀ।
ਹਾਂ, ਇਹ ਆ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਦੇ ਆ ਤੁਹਾਨੂੰ, ਆ ਦੇਖੋ ਲੈ ਵੀ।
ਓਕੇ।
ਸੋ ਇਹ 90,000 ਦੀ ਮਿਲ ਜੂਗੀ, ਠੀਕ ਹੈ ਜੀ। ਕੱਟਾ ਮਗਰ ਇਹਦੇ। ਸੋ ਮੱਝ ਚੰਗੀ ਹੈ, ਬਾਕੀ ਪਾ ਲਓ ਹੱਥ ਮੇਰੇ ਭਰਾ, ਠੀਕ ਆ। ਸੋ ਜਿਹੜੇ ਭਰਾ ਨੂੰ ਜ਼ਰੂਰਤ ਆ ਕੋਈ ਚੰਗੇ ਪਸ਼ੂ ਦੀ ਖਰੀਦਦਾਰੀ ਕਰ ਸਕਦੇ ਜੀ। ਅੱਗੇ ਤੁਹਾਨੂੰ ਮੱਝ ਦਿਖਾ ਦਿੰਦੇ ਆ, ਵੱਡੇ ਖੁੱਲੇ ਚੰਗੇ ਚੌੜੇ ਢਾਂਚੇ ਦੇ ਵਿੱਚ ਆ, ਵੱਡੀ ਮੱਝ ਆ। ਇਹ ਤੋਕੜ ਗੱਭਣ ਆ, ਬਾਕੀ ਥਣ ਪਾਸ ਕਰਾ ਦੂਗੀ, ਠੀਕ ਆ ਜੀ। ਇੰਨਾ ਕੁ ਦੁੱਧ 1.5 2 ਕਿਲੋ ਚਲੋ ਠਪਹਿਰੀ ਮਿਲਦੀ ਹਨਾ।
ਹਾਂ, 1.5 2 ਕਿਲੋ ਦੁੱਧ ਹੈਗਾ, ਡੇਢ ਕੁ। ਹਾਂ, ਡੇਢ ਕਿਲੋ ਲਾ। ਹਾਂ, ਟਪਾਰੀ
ਤੇ ਸੂਬਿਆਂ ਦੇ ਵਿੱਚ ਗਾਂ ਕਿੰਨਵੇਂ ਸੂਬੇ ਲਈ ਗੱਭਣ ਹੈ?
ਤੀਜਾ ਲਾ ਲੇ ਭਾਵੇਂ ਕੋਈ ਚੌਥਾ ਲਾ ਲੇ।
ਹਾਂ, ਬਾਕੀ ਮੱਝ ਵੱਡੀ ਹੈ।
ਹਾਂ,
ਕੋਈ ਦੁੱਧ ਜਿਵੇਂ ਕੁਲਦੀਪ ਆਪਾਂ ਸਟਾਰਟਿੰਗ ਤੋਂ ਦੱਸਿਆ, ਕਈ ਵਾਰ ਪੁੱਛ ਲਈਦਾ ਬੈਕਗ੍ਰਾਉਂਡ ਘਰ ਵਾਲਿਆਂ ਤੋਂ, ਕਿੰਨਾ ਕੁ ਦੁੱਧ ਚੋਣ ਜਿਹੜੀ?
14 15 ਸਰੀ ਹੈਗੀ, 15 ਸਰੀ।
14 ਕਿਲੋ, 14 ਜਾਂ 15 14 ਕਿਲੋ ਦੁੱਧ
ਹਾਂ, 14 15। ਬਾਕੀ ਬਾਕੀ ਜਿਹਨੇ ਚੋਣਾ ਆਪਦੀ ਸੇਵਾ ਚੋਣਾ।
ਬਸ। ਲਓ ਵੀ ਬਾਕੀ ਲੜਾਂ ਤੋਂ ਥੱਲਿਓਂ ਢਿੱਲ ਤੋਂ ਵਿਖਾ ਲਓ ਤੇ ਇੱਕ ਤੁਸੀਂ ਅੰਦਾਜ਼ਾ ਲਾ ਲਓਗੇ।
ਹਾਂਜੀ, ਝੋਲਾ ਬੜਾ ਵਾ।
ਝੋਲਾ ਝਾਲਾ ਬਹੁਤ ਜ਼ਿਆਦਾ, ਕਰਮਾਂ ਵਾਲੀ ਗਾਂ ਲਾਏ ਬਣਾਏ ਫਿਰ ਪੈ ਜਾਣਾ ਇਹਨੇ, ਠੀਕ ਹੈ ਜੀ।
ਹਾਂ,
8ਵਾਂ ਮਹੀਨਾ ਲੱਗਾ ਕਿ 8 ਪੂਰੇ ਹੋ ਗਏ?
8 ਹੋਈ ਆ ਇਹਦੇ ਹਿਸਾਬ ਨਾਲ।
ਅੱਛਾ ਜੀ, ਗਾਂ 9ਵਾਂ ਸਟਾਰਟ ਹੋ ਗਈ ਫਿਰ, ਤੇ 2 ਕੁ ਮਹੀਨੇ ਕੋਈ ਮੰਨ ਕੇ ਲੈ ਜੇ।
ਹਾਂ, ਥੋੜੇ ਦਿਨ ਘੱਟ ਹੋਣਗੇ। ਹਾਂਜੀ ਹਾਂਜੀ,
ਲਓ ਵੀ 2 ਕੁ ਮਹੀਨੇ ਕਿਸਾਨ ਵੀਰੋ ਮੰਨ ਕੇ ਕੋਈ ਸੌਦਾ ਕਰ ਲਿਆ ਜੇ। 8 ਮਹੀਨੇ ਕੁਲਦੀਪ ਸਿੰਘ ਕਹਿੰਦਾ ਵੀ ਪੂਰੇ ਹੋ ਗਏ ਸਮਝ ਲਿਓ, 9ਵਾਂ ਲੱਗ ਗਿਆ ਸਮਝ ਲਿਓ, ਠੀਕ ਹੈ ਜੀ। ਬਾਕੀ ਹੁਣ ਵੀ ਇਹਦੇ ਥੱਲੇ 2 ਕਿਲੋ ਦੁੱਧ ਆ, ਥਣ ਪਾਸ ਕਰਾ ਦੂਗੀ ਮੇਰਾ ਭਰਾ, ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰ ਲਿਆ ਜੇ। ਡੀਨ ਡੋਲ ਸਰੀਰਕ ਬਣਤਰ ਤੁਹਾਡੇ ਸਾਹਮਣੇ ਆ, ਸਿੰਗਲ ਹੱਡੀ ਆ, ਚੌੜਾ ਪਿੱਠ ਪੁੜਾ, ਤੇ ਬਾਕੀ ਮੱਝ ਵੱਡੀ ਆ, ਡਬਲ ਆ ਪੂਰੀ, ਠੀਕ ਹੈ ਜੀ। ਕੋਈ ਚੰਗਾ ਮੇਰਾ ਭਰਾ ਸਾਂਭਣ ਵਾਲਾ ਲੈ ਗਿਆ।
ਉਹਦੇ ਪਿੱਠ ਪੜਾ ਦਾ ਕਿੱਥੇ ਜਾਣ ਦਿਆ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ।
ਹਾਂ, ਆ ਜਾ ਨੀ
ਮੋੜ ਕੇ ਦਿਖਾ ਦਈਏ, ਠੀਕ ਹੈ ਜੀ। ਸੋ ਚੌਥੇ ਸੂਏ ਲਈ ਇਹ ਗੱਭਣ ਆ। ਬਾਕੀ ਆਹ ਢਾਂਚਾ ਕਰਮ ਵਾਲੀ ਦਾ, ਵਜਨ ਲੋਡ ਬਹੁਤ ਆ। ਸੋ ਕਿਸੇ ਪਾਸੇ ਕੋਈ ਲਿੱਸੀ ਫਿੱਕੀ ਨਹੀਂ ਗੀ। ਬਾਕੀ ਮੇਰਾ ਭਰਾ ਕੋਈ ਚੰਗੀ ਫਾਰਮਰ ਸੇਵਾ ਕਰ ਗਿਆ ਤੇ 2 ਮਹੀਨਿਆਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਸਾਨੂੰ ਸਭ ਕਮੇਟੀ ਆ ਤੇ। ਆ ਜਾ ਆ ਜਾ ਆ ਜਾ ਵੇ,
ਵਜਨ ਵਜੂਦ ਬਹੁਤ ਆ ਮੈਂ ਦਾ ਹਨਾ।
ਬਹੁਤ ਜ਼ਿਆਦਾ ਆ।
ਲਓ ਜੀ ਕਰੋ ਚੈੱਕ।
ਲੈ।
ਓਏ, ਬਾਕੀ ਥਾਂ ਥੂੰ ਗਾੜੀਆਂ ਵਿਖਾ ਦਿਓ। ਗਾੜ ਥੋੜੀ ਜਿਹੀ ਲੰਮੀ ਰੱਖਦੀ ਆ।
ਹਾਂ।
ਹਾਂ, ਪਛਾਣ ਨਿੱਕੀ ਆ।
ਠੀਕ ਹੈ।
ਹੂੰ।
ਲਓ ਵੀ ਇਹ ਦੋਸਤੋ ਸਟਰਕਚਰ ਆ, ਠੀਕ ਆ ਜੀ, ਲੇਵੇ ਦਾ ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ।
ਬਾਕੀ ਝੋਲਾ ਬੜਾ।
ਝੋਲਾ ਕਾਫੀ ਆ, ਬਾਕੀ ਮੇਰੇ ਭਰਾ ਅੰਦਾਜ਼ਾ ਲਾ ਹੀ ਲੈਂਦੇ ਆ, ਜਿਹੜੇ ਵੀਰਾਂ ਨੇ ਅੰਦਾਜ਼ਾ ਲਾਉਣਾ ਵਾ 15 14 ਕਿਲੋ ਵਾਲੀ ਤਾਂ ਬੇਸ਼ੱਕ ਹੈਗੀ ਆ, ਵੱਡੀ ਮੱਝ ਆ। ਥਣ ਪਾਸ ਹੁਣ ਹੋ ਜਾਣਗੇ, ਠੀਕ ਆ ਜੀ, ਆਪਣਾ ਬੇਧੜਕ ਇੱਥੇ ਆਣ ਕੇ ਥਣ ਪਾਸ ਕਰਕੇ ਲੈ ਜਾਇਓ ਜੀ, ਠੀਕ ਆ ਜੀ, ਚੌੜਾ ਮਗਰਾਟਾ।
ਜੇ ਆਪਦੀ ਚੈੱਕ ਕਰਾਉਣੀ, ਆਪਦਾ ਡਾਕਟਰ ਲਿਆ ਕੇ ਭਾਵੇਂ ਚੈੱਕ ਵੀ ਕਰਾ ਲੈਣਾ।
ਵੀ ਤਸੱਲੀ ਕਰੋ ਜਿੱਦਾਂ ਵੀ ਆ।
ਹਾਂ, ਤਸੱਲੀ ਕਰੋ।
ਕੀ ਮੁੱਲ ਹੈ ਕੁਲਦੀਪ ਅੱਜ ਦੇ ਹਿਸਾਬ ਨਾਲ? ਚਲੋ ਆਈ ਖਲੋਤੀ ਕਰਮ ਵਾਲੀ 2 ਮਹੀਨਿਆਂ ਤੇ, ਕੀ ਰੇਟ ਰਹੂਗਾ?
ਮੁੱਲ ਤੇ 80,000 ਰੁਪਈਆ।
ਆ।
ਤਿੰਨ ਛੱਡ ਦਾਂਗੇ।
76 ਦੀ?
77 ਦੀ।
77 ਦੀ?
ਹਾਂ।
ਆਪਾਂ 75 ਦੀ ਦੇ ਦਈਏ।
ਐਂਡੀ।
ਐਂਡੀ। ਬਾਕੀ ਚਲੋ ਮੌਕੇ ਤੇ ਕੋਈ ਸੱਜਣ ਕਰਦਾ ਕਾਲ ਵੀ ਆਪਣਾ ਗਾਹਕ ਰੱਬ ਦਾ ਰੂਪ ਆ।
ਐਂਡੀ 75,000 ਦੀ। ਹਾਂ। ਹਾਂ।
ਕੋਈ ਮੌਕੇ ਤੇ ਕਰਦਾ, ਜਿਹੜਾ ਤੁਹਾਡਾ ਮਾਣ ਤਾਣ ਬਣਿਆ ਕੋਈ ਨਹੀਂ, ਆਪਦਾ ਗੁੰਜਾਇਸ਼ ਕੱਢ ਕੇ ਦੇ ਦਿਆ ਜੀ।
ਆਹ।
ਅਕਸਰ ਉਹਨਾਂ ਦੀ ਮੰਨਣੀ ਜ਼ਰੂਰੀ ਆ।
75 ਦੀ ਐਂਡ 75 ਦੀ।
ਹੈ?
ਐਂਡ 75,000 ਦੀ।
75 ਦੀ?
ਹਾਂ।
ਚਲੋ ਜੀ।
ਆਪਦੀ ਤਸੱਲੀ ਕਰੇ, ਜਿਹੜਾ ਮਰਜ਼ੀ ਆ ਲਿਆਵੇ ਡਾਕਟਰ ਵੀ ਤਸੱਲੀ ਕਰਕੇ।
ਲਓ ਵੀ 75,000 ਦੀ ਇਹ ਅੱਜ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਫਿਰ ਵੀ ਮੇਰੇ ਭਰਾ ਇੱਥੇ ਆਣ ਕੇ ਆਪਦੇ ਵੇਖ ਲਿਆ ਜੀ ਅੱਖੀਂ। ਸੋਹਣਾ ਢਾਂਚਾ, ਕੱਦ ਲੋਡ ਪੂਰਾ ਕਰਮ ਵਾਲੀ ਨੂੰ, ਠੀਕ ਆ। ਸੋ ਸਮਾਂ ਹੀ ਆ ਜਿਹੜਾ ਹਜੇ 2 ਮਹੀਨੇ ਕੱਚੀ ਆ।
ਲੈ ਲੈ। ਹਾਂ।
ਚਲੋ ਅੱਜ ਮੇਰਾ ਵੀਰ ਕੋਈ ਲੈ ਜਾਊਗਾ ਤੇ 14 ਕਿਲੋ ਦੁੱਧ 15 ਕਿਲੋ ਆਂਦਾ ਕੁਛ ਨਹੀਂਗਾ। ਬਾਕੀ ਲੇਵੇ ਨੂੰ ਸਟਰਕਚਰ ਜਾਂ ਢਿੱਲ ਢੁੱਲ ਤੋਂ ਅੰਦਾਜ਼ਾ ਲਾ ਹੀ ਲੈਣਾ ਸਾਰਿਆਂ ਨੇ।
ਹੂੰ, ਉਹਦਾ ਹੀ ਪਤਾ ਲੱਗ ਜਾਂਦਾ ਰੇਂਜ ਸਾਹਿਬ। ਹਾਂਜੀ।
ਤੇ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਤੁਸੀਂ ਤਸੱਲੀ ਨਾਲ ਦੇਖ ਲਈ ਆ। ਬਾਕੀ ਛੱਡਦਾ ਨਹੀਂ ਮੇਰਾ ਭਰਾ ਕੋਈ, ਠੀਕ ਆ ਜੀ। ਇਹਨਾਂ ਦਿਨਾਂ ਦੇ ਵਿੱਚ ਚਲੋ 2 ਮਹੀਨੇ ਸਾਂਭ ਲਓਗੇ ਤੇ ਜਾਂ ਨਫਾ ਵੀ ਕਿਸੇ ਭਰਾ ਨੇ ਲੈਣਾ, ਨਫਾ ਵੀ ਚੰਗਾ ਦੇ ਦੂਗੀ, ਸਮਾਂ ਅੱਗੇ ਜਿਹੋ ਜਿਹਾ ਆ ਜਾਣਾ, ਠੀਕ ਆ। ਇਹ ਅੱਜ ਜਿਹੜੀਆਂ ਮੱਝਾਂ ਤੁਹਾਨੂੰ ਦੋਸਤੋ ਦਿਖਾ ਦਿੱਤੀਆਂ ਨੇ ਤਿੰਨ, ਇੱਕ ਵੈੜ ਦਿਖਾਈ ਹੈ ਜਰਸੀ, ਬਾਕੀ ਮਾਲ ਸਾਫ ਸੁਥਰਾ, ਆਣ ਕੇ ਜਿੱਦਾਂ ਮਰਜ਼ੀ ਚੋ ਕੇ ਭਰਾ ਕੇ ਆਪਣੀ ਤਸੱਲੀ ਕਰੋ। ਇੱਕ ਕੁਲਦੀਪ ਨੰਬਰ ਜਿਹੜੇ ਵੀਰ ਆਪਣੇ ਜ਼ਰੂਰ ਕਰ ਦਈਏ ਸਾਂਝੇ। ਓਕੇ ਕੁਲਦੀਪ ਸਿੰਘ, ਨੰਬਰ ਕਰ ਦਈਏ ਵੀਰ।
ਨੰਬਰ 9465133237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ ਸਨ ਕੁਲਦੀਪ ਸਿੰਘ, ਠੀਕ ਹੈ ਜੀ, ਪਿੰਡ ਬੁਰਜ ਨੱਥੂਕੇ ਤੋਂ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।